ਬਾਡੀ ਬਿਲਡਰ ਅਤੇ ਪੰਜਾਬੀ ਅਦਾਕਾਰ ਵਰਿੰਦਰ ਘੁੰਮਣ ਦਾ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਿਲ ਦਾ ਦੌਰਾ ਪੈਣ ਦੇ ਨਾਲ ਦੇਹਾਂਤ ਹੋ ਗਿਆ। ਉਹ ਉੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਆਪਣੇ ਮੋਢੇ ਦੀ ਸਰਜਰੀ ਵਾਸਤੇ ਆਏ ਸੀ, ਜਿੱਥੇ ਦਿਲ ਦਾ ਦੌਰਾ ਪੈਣ ਦੇ ਨਾਲ ਉਹਨਾਂ ਦੀ ਮੌਤ ਹੋ ਗਈ। ਹਸਪਤਾਲ ਦੇ ਇੱਕ ਸੀਨੀਅਰ ਡਾਕਟਰ ਦੇ ਵੱਲੋਂ ਇਸ ਦੀ ਪੁਸ਼ਟੀ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਉਸ ਦੀ ਮੌਤ ਸ਼ਾਮ ਲਗਭਗ ਸਾਢੇ ਪੰਜ ਵਜੇ ਹੋਈ।
ਸਰ, ਇਹ ਪਰਸੋਂ ਬਹੁਤ ਵਧੀਆ ਗੁੱਡ ਸੀਗੇ। ਪਰਸੋਂ ਉੱਥੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀ ਇਹਦਾ ਥੋੜਾ ਹਫਤਾ ਦਸ ਦਿਨ, ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕ੍ਰੀਏਟ ਹੋ ਰਹੀ ਆ ਤੇ ਮੈਂ ਇਸ ਚੀਜ਼ ਦਾ ਕਲੀਅਰ ਕਰ ਦਵਾਂ ਕਿ ਜਿਹੜੀ ਟ੍ਰੀਟਮੈਂਟ ਕਰਾ ਲਵਾਂ, ਤੇ ਇਹਦੇ ਵਾਸਤੇ ਗਿਆ ਸੀਗਾ। ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ, ਤੇ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਅਟੈਕ ਆਏ ਦੋ ਵਾਰੀ, ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਸੋਚਿਆ ਨਹੀਂ, ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਤੇ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਨ ਸੀ ਇਹ। ਇਹ ਸਾਡਾ ਚਲੋ ਮੁਹੱਲਾ ਤਾਂ ਹੈਗਾ ਹੀ ਆ, ਇਕੱਠੇ ਵੱਡੇ ਹੋਏ ਆ ਆਪਾਂ ਇੱਥੇ, ਪਰ ਪੂਰੇ ਪੰਜਾਬ ਨੂੰ ਇੱਥੇ ਮਾਣ ਸੀ। ਬਿਲਕੁਲ। ਪਰ ਹੁਣ ਉਹ ਸੋਚ ਕੇ ਇੰਨਾ ਦੁੱਖ ਆ ਰਿਹਾ ਕਿ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਆ ਕਿ ਝੂਠ ਆ। ਸੱਚ ਸੱਚ ਨਾ ਹੀ ਹੋਵੇ ਤਾਂ ਵਧੀਆ, ਝੂਠ ਹੀ ਹੋਵੇ ਕਿ ਉਹ ਸਭ ਠੀਕ ਹੋ ਗਏ, ਇੱਥੇ ਸਾਡੇ ਕੋਲ ਆ ਰਿਹਾ, ਇਹੀ ਲੱਗ ਰਿਹਾ ਸਾਨੂੰ ਤਾਂ।
ਮੈਂ ਰਵਿੰਦਰ ਦੀ ਚਾਚੀ ਲੱਗਣੀ ਆ।
ਇਹ ਕੀ ਕੀ ਹੋਇਆ ਸੀ ਕਿ ਕਿਉਂ ਕ- ਗਏ ਸੀ ਫੋਟੋ?
ਬਸ ਦਰਦ ਹੀ ਆਇਆ, ਮਸਲ ਪੇਨ, ਜਿੱਦਾਂ ਵੀ ਮੋਢੇ 'ਚ ਦਰਦ ਹੀ ਹੋਈ ਉਹਨਾਂ ਦੇ ਹੋਈ। ਹਾਂਜੀ, ਬਾਕੀ ਤਾਂ ਹੋਰ ਕੁਛ ਨਹੀਂ ਹੋਇਆ ਹੈਗਾ। ਬਸ ਜਿੱਦਾਂ ਬਹਾਨਾ ਬਣਨਾ ਸੀ ਕੋਈ, ਜਿੱਦਾਂ ਜਾਣਾ ਸੀ, ਮੇਰੇ ਸ਼ੇਰ ਪੁੱਤਰ ਨੇ ਜਾਣਾ ਸੀ, ਜਿੱਦਾਂ ਕੁਛ ਨਹੀਂ ਹੋਇਆ ਹੋਰ।
ਜੀ। ਨਹੀਂ, ਉਹ ਕਹਿੰਦੇ ਨੇ ਹਾਰਟ ਅਟੈਕ ਨਾਲ ਹੋਈ ਹੈ। ਪਰਿਵਾਰ ਗੱਲਬਾਤ ਕੀਤੀ, ਡਾਕਟਰ ਕਹਿੰਦੇ ਨੇ ਹਾਰਟ ਅਟੈਕ ਨਾਲ ਡੈਥ ਹੁੰਦੀ ਹੈ।
ਡਾਕਟਰਾਂ ਤੇ ਹੁਣ ਕਹਿਣਾ ਹੀ ਅਟੈਕ ਹੋਇਆ ਹੈ, ਅਣਗਹਿਲੀ 'ਚ ਹੋ ਗਈ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ ਜੋ ਕੁਛ ਹੋਇਆ, ਡਾਕਟਰਾਂ ਦੀ ਅਣਗਹਿਲੀ ਨਾ ਹੋਇਆ, ਕੁਛ ਨਹੀਂ ਹੋਇਆ ਹੈਗਾ।
ਤੇ ਹੁਣ ਉਹ ਉੱਥੋਂ ਆ ਰਹੇ ਆ ਅੰਮ੍ਰਿਤਸਰ ਤੋਂ?
ਹਾਂਜੀ, ਆਉਂਦੇ ਪਏ ਨੇ। ਹਾਂਜੀ, ਆਉਂਦੇ ਪਏ ਨੇ।
ਗੱਲਬਾਤ ਹੋਈ ਹੈ ਪਰਿਵਾਰ ਦੇ ਨਾਲ?
ਹਾਂਜੀ, ਆਉਂਦੇ ਪਏ ਨੇ, ਆਉਂਦੇ ਪਏ ਨੇ।
ਕੌਣ ਕੌਣ ਆ ਉਹਨਾਂ ਦੇ ਨਾਲ?
ਆਉਂਦੇ ਨਾਲ ਆਪਣਾ ਜਿਹੜਾ ਉਹਨਾਂ ਦੀ ਭੂਈ ਨਾਲ, ਡੈਡੀ ਨੇ, ਉਹਨਾਂ ਦੀ ਵਾਈਫ ਹੈ, ਬੱਚੇ ਨੇ ਨਾਲ, ਸਾਰੇ ਆਉਂਦੇ ਪਏ ਨੇ, ਆਉਂਦੇ ਪਏ ਨੇ, ਸਾਰੇ ਆਉਂਦੇ ਪਏ ਨੇ।
ਜੀ। ਬੱਚਿਆਂ ਨਾਲ ਗੱਲ ਬ- ਬੱਚਾ ਪੁੱਛਿਆ, ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ, ਇੱਕੋ ਦਮ ਕੀ ਏਦਾਂ ਦਾ ਹੋ ਗਿਆ?
ਵਾਈਫ ਤਾਂ ਇੱਥੇ ਸੀ, ਵਾਈਫ ਦੇ ਨਾਲ ਗਈ ਨਹੀਂ ਸਵੇਰੇ, ਬੱਚੇ ਨਾਲ, ਬੱਚੇ ਸਕੂਲ ਜਾਣੇ, ਬੱਚੇ ਵਾਈਫ ਤਾਂ ਗਈ ਨਹੀਂ ਨਾਲ, ਨਾਲ ਭੂਈ ਗਈ, ਨਾਲ ਭਾਜੀ ਗਏ ਨੇ।
ਅੱਛਾ। ਅੱਛਾ ਜੀ। ਅੱਛਾ ਜੀ।
ਹਾਂਜੀ।
ਨਹੀਂ, ਪ- ਪਤਾ ਐ- ਇੱਕੋ ਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਟ ਕਰਾਉਣ ਲਈ ਸ਼ੋਲਡਰ ਦਾ?
ਉਹ ਉਹੋ ਹੀ ਤੇ ਅਸੀਂ ਹੈਰਾਨ ਹੁੰਦੇ ਆ ਵੀ ਇਹ ਛੋਟਾ ਜਿਹਾ ਆਪਰੇਸ਼ਨ ਹੈ ਮੁੰਡੇ ਦਾ, ਇਹ ਤੇ ਇੰਨਾ ਵੱਡਾ ਆਪਰੇਸ਼ਨ ਵੀ ਨਹੀਂ ਹੈਗਾ। ਡਾਕਟਰ, ਮੈਂ ਅਸੀਂ ਤੇ ਇਹੋ ਕਹਿੰਦੇ ਡਾਕਟਰਾਂ ਦੀ ਅਣਗਹਿਲੀ ਹੋਈ, ਡਾਕਟਰਾਂ ਨੇ ਕੋਈ ਦਵਾਈ ਵੀ ਜਿੱਦਾਂ ਕੋਈ ਨਸ਼ੇ ਦੀ ਚੜਾਈ ਜ਼ਿਆਦਾ ਚੜਾਤੀ ਹੈ, ਕੀ ਪਤਾ ਉਹਦੇ ਨਾਲ ਹਾਰਟ ਬੀਟ ਹਾਰਟ ਬੀਟ ਬੰਦ ਹੋ ਗਈ ਉਹਦੀ, ਜਿੱਦਾਂ ਹਾਰਟ ਬੀਟ ਪਹਿਲਾਂ ਹਾਰਟ ਬੀਟ ਬੰਦ ਹੋਈ ਉਹਦੀ ਇੱਦਾਂ। ਬਸ ਇਹੋ ਸਾਨੂੰ ਪਤਾ ਲੱਗਿਆ ਵੀ ਫੋਨ ਆਇਆ ਵੀ ਹਾਰਟ ਬੀਟ ਬੰਦ ਹੋ ਗਈ ਉਹਦੀ।
ਅੱਛਾ ਜੀ।
ਮੁੜ ਕੇ ਬਸ ਆਹ ਥੋੜ੍ਹੇ ਘੰਟੇ ਬਾਅਦ ਸਾਨੂੰ ਇਹ ਪਤਾ ਲੱਗ ਗਿਆ ਵੀ ਆਹ ਕਹਾਣੀ ਬਣ ਗਈ।